we uh -huh. ਮੈਂ ਕਹਿੰਦਾ ਨਾ ਵਿਕਾਸ ਦਾ ਦੂਜਾ ਨਾ ਕੀਆ ਸਰਦਾਰ ਭਜਨ ਸਿੰਘ ਜੀ ਜੀਆਂ ਨੂੰ ਆਖਦੇ ਜੀ ਉਹਨਾਂ ਨੂੰ ਇੱਥੇ ਪਹੁੰਚਣ ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਹੁਣ ਪੁਲਿਸ ਕਿਰਪਾ ਕਰਕੇ ਹਾਲੇ ਕੁਸ਼ੀਆਂ ਸਜੋ ਤੁਸੀਂ ਮੰਤਰੀ ਸਾਹਿਬ ਨੂੰ ਸੁਣਨਾ ਹੈ ਬੰਦੇ ਸਾਹਿਬ ਨੇ ਅੱਜ ਜਿਹੜਾ ਹੈ ਮੈਂ ਐਸਟੀਐਮੀ ਬਾਰੇ ਤੁਹਾਨੂੰ ਬੜਾ ਵਿਸਤਾਰ ਦੇ ਨਾਲ ਪਹਿਲੋਂ ਦੱਸ ਰੁਕ ਕੇ ਸਾਨੂੰ ਕਿੰਨੀ ਵੱਡੀ ਇਹ ਦੀ ਜਰੂਰਤ ਸੀ ਸਾਡੇ ਆਪਣੇ ਸਾਥੀਆਂ ਸਵੇਰ ਪਹੁੰਚੇ ਨੇ ਜੀਆਂ ਨਾਲ ਆ ਗਏ ਜਿੱਥੇ ਜੀ ਕੋਈ ਤੁਹਾਨੂੰ ਕੱਟ ਕਰ ਰਿਹਾ ਇਹਦੇ ਬਾਰੇ ਜਾਣਕਾਰੀ ਦੇਣਾ ਸਰ ਅੱਜ ਅਸੀਂ ਜੰਡਿਆਲਾਗੁਰੂ ਸ਼ਹਿਰ ਦੇ ਵਿੱਚ ਸੀਵਰੇਜ ਟ੍ਰੀਟਮੈਂਟ ਪਲਾਂਟ ਦਾ ਜਿਹੜਾ ਉਦਘਾਟਨ ਕੀਤਾ ਹੈ ਇਹ ਬੜੇ ਲੰਬੇ ਸਮੇਂ ਤੋਂ ਜੰਡਿਆਲਾਗੁਰੂ ਸ਼ਹਿਰ ਦੀ ਤਰਾਸ ਦੀ ਕਹੋ ਜਾਂ ਮੁਸ਼ਕਲ ਕਹੋ ਕਿ ਇਹ ਐਸਟੀਪੀ ਦੀ ਲੋੜ ਸੀਗੀ ਪਰ ਬਣਾ ਨਹੀਂ ਪਾਏ ਅਸੀਂ ਇਹ ਨਗਰ ਕੌਂਸਲ ਜੰਡਿਆਲਾਗੁਰੂ ਦੇ ਇਤਿਹਾਸ ਚ ਪਹਿਲੀ ਵਾਰ ਨਹੀਂ ਹੋਇਆ ਕਿ ਅਸੀਂ 2 ਏਕੜ ਜ਼ਮੀਨ ਜਿਹੜੀ ਆ ਉਹ ਖਰੀਦੀ ਆ ਔਰ ਇਧਰ ਗ੍ਰੇਸ ਪਬਲਿਕ ਸਕੂਲ ਦੇ ਸਾਹਮਣੇ ਇਧਰ ਕਿਉਂਕਿ ਨਵਾਂ ਇਧਰਲੇ ਪਾਸੇ ਸੀਗਾ ਸੀਵਰੇਜ ਦਾ ਪਾਣੀ ਜਿਹੜਾ ਇਧਰ ਹੀ ਟ੍ਰੀਟ ਹੋ ਸਕਦਾ ਸੀਗਾ ਸੋ ਇਹਨੂੰ ਕਰਕੇ ਅਸੀਂ ਅੱਜ ਸ਼ੁਰੂਆਤ ਕੀਤੀ ਆ ਔਰ ਇਹਦੇ ਤੇ 25 ਕਰੋੜ ਰੁਪਏ ਦਾ ਜਿਹੜਾ ਇਹ ਪ੍ਰੋਜੈਕਟ ਆ ਔਰ 18 ਮਹੀਨੇ ਦੇ ਵਿੱਚ ਵਿੱਚ ਅਸੀਂ ਇਹਨੂੰ ਕੰਪਲੀਟ ਕਰਾਂਗੇ ਨਾਲ ਦੇ ਨਾਲ ਇਹ ਆ ਕਿ ਅੱਜ ਜਿਹੜੀ ਸ਼ਹਿਰ ਦੀ ਕੈਪੈਸਿਟੀ ਆ ਉਹ ਲਗਭਗ 3 3.5 MLD'ye आज ਸੋ ਅਸੀਂ ਆਉਣ ਵਾਲੇ 20-25 ਸਾਲ ਹੋਰ ਐਡਵਾਂਸ ਦੇ ਵਿੱਚ ਸੋਚਦਿਆਂ ਹੋਇਆ ਇਹਨੂੰ 6 ਐਮਐਲਡੀ ਦਾ ਬਣਾਇਆ ਜਿਵੇਂ ਜਿਵੇਂ ਵੀ ਗਾਂ ਸੀਵਰੇਜ ਜਾਂ ਹੋਰ ਨਵੀਆਂ ਕਲੋਨੀਆਂਸ ਮੰਧ ਰਹੀਆਂ ਨੇ ਜਾਂ ਜੰਡਿਆਰਾ ਸ਼ਹਿਰ ਐਕਸਪੈਂਡ ਹੋ ਰਿਹਾ ਹੈ ਉੱਥੇ ਵੀ ਜਿਹੜਾ ਸੀਵਰੇਜ ਪਹੇਗਾ ਉਹਦਾ ਵੀ ਪਾਣੀ ਇੱਥੇ ਟ੍ਰੀਟ ਹੋ ਕੇ ਇਹਦੀ ਕਪੈਸਿਟੀ ਜਿਹੜੀ ਆ ਉਹ ਆਉਣ ਵਾਲੇ ਸਾਨੂੰ ਮੇਰੇ ਖਿਆਲ 2050 ਤੱਕ ਸਾਨੂੰ ਹੋਰ ਇੱਥੇ ਜ਼ਰੂਰਤ ਜਿਹੜੀ ਆ ਉਹ ਨਹੀਂ ਪਏਗੀ ਸੋ ਅੱਜ ਮੇਰੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਕਿਉਂਕਿ ਇੱਕ ਚਰੋਖਣੀ ਮੰਗ ਜਿਹੜੀ ਆ ਉਹ ਅੱਜ ਸਾਡੀ ਪੂਰੀ ਹੋਈ ਹੈ ਇਸ ਦੇ ਨਾਲ ਕਿਹੜੇ-ਕਿਹੜੇ ਮਸਲੇ ਹੱਲ ਹੋਣਗੇ ਇਹਦੇ ਨਾਲ ਦੇਖੋ ਸੀਵਰੇਜ ਟ੍ਰੀਟਮੈਂਟ ਪਲੰਟ ਦਾ ਮਤਲਬ ਹੈ ਕਿ ਅੱਗੇ ਸੀਵਰੇਜ ਤਾਂ ਕੁਝ ਏਰੀਆ 'ਚ ਪਿਆ ਹੈ ਪਰ ਉਹਦੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਸੀਗਾ ਪਾਣੀ ਕਿੱਥੇ ਜਾਣਾ ਹੈ ਉਹਨੂੰ ਡਿਸਪੋਜ਼ ਆਫ ਕਿੱਥੇ ਕਰਨਾ ਉਹ ਕੋਈ ਗੱਲ ਨਹੀਂ ਸੀਗੀ ਹੁਣ ਅਸੀਂ ਇਹਨੂੰ ਇੱਥੇ ਲਿਆ ਕੇ ਇਹਨੂੰ ਟ੍ਰੀਟ ਕਰਕੇ ਸਾਫ਼ ਕਰਕੇ ਤੇ ਜਿਹੜੇ ਆਲੇ-ਦੁਆਲੇ ਦੇ ਖੇਤ ਨੇ ਉਹਨਾਂ ਨੂੰ ਪਾਣੀ ਜਿਹੜਾ ਆ ਉਹ ਮੁਹੱਈਆ ਕਰਾਵਾਂਗੇ ਔਰ ਪੰਪਿੰਗ ਮਸ਼ੀਨ ਇੱਕ ਲੱਗੀ ਆ ਉਹ ਕੋਈ ਵੀ ਜੰਡਿਆਲੇ ਦੇ ਵਿੱਚ ਸੀਵਰੇਜ ਬਲੌਕ ਹੋਣ ਦੀ ਕੋਈ ਪ੍ਰੋਬਲਮ ਨਹੀਂ ਆਊਗੀ ਅੱਗੇ ਤਾਂ ਜਦੋਂ بارش ਹੁੰਦੀ ਸੀਗੀ ਜਾਂ ਬਲੌਕ ਹੋ ਜਾਂਦੇ ਸੀਗੇ ਪਾਣੀ ਬੈਕ ਮਾਰਦਾ ਸੀਗਾ ਕਿਉਂਕਿ ਅਗਲੇ ਪਾਸੇ ਕਿਤੇ ਨਿਕਾਸੀ ਨਹੀਂ ਸੀਗੀ ਹੈਗੀ ਸੋ ਚਾਹੀਦਾ ਤਾਂ ਇਹ ਸੀਗਾ ਕਿ ਪਹਿਲਾਂ ਨਿਕਾਸੀ ਦਾ ਪ੍ਰਬੰਧ ਕੀਤਾ ਜਾਂਦਾ ਫਿਰ ਜਿਹੜੀ ਆ ਸੀਵਰੇਜ ਦੀ ਗੱਲ ਕੀਤੀ ਜਾਂਦੀ ਪਾਉਣ ਦੀ ਪਰ ਉਲਟੋ ਆ ਪਰ ਚਲੋ ਵਾਹਿਗੁਰੂ ਨੇ ਆ ਦੇਰੀ ਨਾਲ ਹੀ ਸਹੀ ਸਾਡੇ ਜੰਡੇਆਲਾ ਗੁਰੂ ਦੇ ਉੱਤੇ ਮੇਰ ਭਰਿਆ ਅਸਥਰਾ ਕਿ ਅਸੀਂ ਅੱਜ ਇਸ ਟ੍ਰੀਟਮੈਂਟ ਪਲਾਂਟ ਦੇ ਜਿਹੜੇ ਆ ਉਹ ਇਹਨੂੰ ਉਦਘਾਟਨ ਜਿਹੜਾ ਉਹ ਕਰ ਦਿੱਤਾ ਜੰਡੇਆਲਾ ਗੁਰੂ ਵਿੱਚ ਜਿਸ ਤਰ੍ਹਾਂ ਅੱਧੇ ਸ਼ਹਿਰ ਵਿੱਚ ਸੀਵਰੇਜ ਪਿਆ ਵਾ ਔਰ ਅੱਧੇ ਸ਼ਹਿਰ ਵਿੱਚ ਨਹੀਂ ਪਿਆ ਜਿਸ ਤਰ੍ਹਾਂ ਇਹਦਾ ਕੀ ਮਕਸਦ ਸਾਰੇ ਸ਼ਹਿਰ ਵਿੱਚ ਪਿਆ ਦੇਖੋ ਦੇਖੋ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਅੱਜ ਜਿਹੜਾ ਹੈਗਾ ਜਿਹੜੀ ਪਾਣੀ ਤਿੰਨ ਨਾਲ ਸਾਢੇ ਤਿੰਨ ਐਮਐਲਡੀ ਜਿਹੜਾ ਹੈ ਸਾਡਾ ਯੂਜ਼ ਹੁੰਦਾ ਹੈ ਮਿਲੀਅਨ ਲੀਟਰ ਡੇਲੀ ਔਰ ਆਉਣ ਵਾਲੇ 20 25 ਸਾਲ ਜਿਹੜਾ ਆ ਉਹ 6 ਐਮਐਲਡੀ ਦਾ ਇਸੇ ਕਰਕੇ ਬਣਾਇਆ ਕਿ ਜਿਹੜਾ ਜਿੱਥੇ ਸੀਵਰੇਜ ਨਹੀਂ ਪਿਆ ਜਾਂਦੇ ਵਾਲੇ ਦੇ ਵਿੱਚ ਕਾਫੀ ਇਲਾਕੇ ਨੇ ਜਿੱਥੇ ਨਹੀਂ ਆ ਔਰ ਉਹਨਾਂ ਦੇ ਵਿੱਚ ਵੀ ਅਸੀਂ ਨਵੀਂ ਪ੍ਰਪੋਜ਼ਲ ਸਾਡੀ ਤਿਆਰ ਆ ਉਹਦੇ ਵਿੱਚ ਵੀ ਅਸੀਂ ਸਾਰੇ ਸ਼ਹਿਰ ਨੂੰ ਪੂਰੇ ਨੂੰ ਕਵਰ ਕਰ ਰਹੇ ਹਾਂ ਔਰ ਉਹਦਾ ਪਾਣੀ ਵੀ ਇੱਥੇ ਟ੍ਰੀਟ ਜਿਹੜਾ ਕੀਤਾ ਜਾਊਗਾ ਤੁਸੀਂ ਦੇਖਿਆ ਹੋਊਗਾ ਜਿਹੜਾ ਨਾਲ ਨਾਲਾ ਆ ਰਿਹਾ ਇਹਦੇ ਵਿੱਚ ਪਾਣੀ ਆਉਂਦਾ ਸੀਗਾ ਹੁਣ ਇਹਨੂੰ ਵੀ ਅਸੀਂ ਜਿਹੜਾ ਬਾਕੀ ਜਦੋਂ ਸੀਵਰੇਜ ਐਕਸਪੈਂਡ ਕਰਾਂਗੇ ਉਹਨੂੰ ਵੀ ਇਹਦੇ ਨਾਲ ਉਹਦਾ ਕਨੈਕਸ਼ਨ ਕਰਦਾਂਗੇ ਔਰ ਇਹ ਨਾਲਾ ਜਿਹੜਾ ਇਹ ਵੀ ਬੰਦ ਹੋ ਜਾਏਗਾ ਔਰ ਇਹ ਇਲਾਕੇ ਦੀ ਨੁਹਾਰ ਵੀ ਜਿਹੜੀ ਆ ਉਹ ਬਦਲ ਜੂਗੀ ਔਰ ਜੰਡਿਆਲਾਗੁਰੂ ਸ਼ਹਿਰ ਦੇ ਲੋਕਾਂ ਦਾ ਜੀਣਾ ਜਿਹੜਾ ਆ ਉਹ ਕਾਫੀ ਸੁਖਾਲਾ ਹੋ ਜਾਊਗਾ ਜੰਡਿਆਲਾਗੁਰੂ ਵਿੱਚ ਕਾਫੀ ਸੜਕਾਂ ਨਵੀਆਂ ਬਣ ਚੁੱਕੀਆਂ ਔਰ ਜਿਹੜੀਆਂ ਕੁਝ ਬਣਨ ਵਾਲੀਆਂ ਜਿਸ ਤਰ੍ਹਾਂ ਸੀਵਰੇਜ ਜਿਸ ਤੇ ਨਹੀਂ ਪਿਆਗਾ ਕੀ ਤੁਸੀਂ ਸੀਵਰੇਜ ਪਹਿਲਾਂ ਨਹੀਂ ਪਾਓਗੇ ਤੇ ਪਹਿਲਾਂ ਸੜਕਾ ਬਣਾਓਗੇ ਜਿਸ ਤਰ੍ਹਾਂ ਕਰੋਗੇ ਨਹੀਂ ਨਹੀਂ ਉਹ ਤੇ ਦੇਖੋ ਆਪਾਂ ਪੂਰਾ ਕੰਮ ਜਿਹੜਾ ਪਲਾਨ ਨਾਲ ਕਰ ਰਹੇ ਆਂ ਜਿੱਥੇ ਪਹਿਲਾਂ ਜਿਹੜੀ ਸੀਵਰੇਜ ਦੀ ਲੋੜ ਆ ਉਸੇ ਸੀਵਰੇਜ ਪਾਵਾਂਗੇ ਜਿੱਥੇ ਆਲਰੇਡੀ ਪੈ ਚੁੱਕਾ ਹੈ ਉੱਥੇ ਕੋਈ ਸੜਕ ਜਾਂ ਕੋਈ ਗਲੀ ਬਣਾਉਣ ਵਾਲੀ ਗੱਲ ਆ ਉਹ ਅਸੀਂ ਉੱਥੇ ਬਣਾਵਾਂਗੇ ਕੋਈ ਪ੍ਰੋਬਲਮ ਨਹੀਂ ਹੈ ਜਿੰਦੇ ਆਲਾ ਗੁਰੂ ਸ਼ਹਿਰ ਵਿੱਚ ਤਕਰੀਬਨ ਸਾਰੇ ਕੰਮ ਹੋ ਚੁੱਕੇ ਆ ਜਿਸ ਤਰ੍ਹਾਂ ਕਿ ਕਿ ਹਸਪੀਟਲ ਦੀ ਵੀ ਫੈਸਿਲਿਟੀ ਦੀ ਜ਼ਰੂਰਤ ਆ ਉਹ ਵੱਡੇ ਆ ਤੁਸੀਂ ਕਹਿ ਰਹੇ ਹੋ ਜੰਡਿਆਲਾ ਗੁਰੂ ਦੇ ਸ਼ਹਿਰ ਸਾਰੇ ਕੰਮ ਹੋ ਚੁੱਕੇ ਨੇ ਪਰ ਨਹੀਂ ਹੋਏ ਅਜੇ ਮੇਰੇ ਵਿਜ਼ਨ ਦੇ ਵਿੱਚ ਹੋਰ ਬਹੁਤ ਸਾਰੇ ਕੰਮ ਨੇ ਜਿਵੇਂ ਕਿ ਇੱਕ ਮਲਟੀ ਲੈਵਲ ਪਾਰਕਿੰਗ ਦੀ ਜਿਹੜੀ ਆ ਉਹ ਬਹੁਤ ਜ਼ਰੂਰਤ ਆ ਸੋ ਉਹਦੇ ਵਾਸਤੇ ਵੀ ਮੈਂ ਜਿਹੜਾ ਆ ਉਹ ਜੋ ਪ੍ਰੋਸੀਜਰ ਆ ਉਹਨੂੰ ਅਪਣਾਉਣਾ ਸ਼ੁਰੂ ਕਰ ਦਿੱਤਾ ਹੈ ਔਰ 19 ਕਰੋੜ ਰੁਪਏ ਦੀ ਲਾਗਤ ਆਣੀ ਆ ਉਹਦੇ ਤੇ ਮਲਟੀ ਲੈਵਲ ਪਾਰਕਿੰਗ ਬਣਾਉਣ ਵਾਸਤੇ ਉਹ ਵੀ ਅੰਡਰ ਪ੍ਰੋਸੈਸ ਆ ਇਸ ਤੋਂ ਇਲਾਵਾ ਜਿਹੜਾ ਸਾਡਾ ਇੱਕ ਤਹਿਸੀਲ ਕੰਪਲੈਕਸ ਆ ਉਹ ਵੀ ਜੰਡੇਆਲੇ ਦੇ ਵਿੱਚ ਬਣਾਉਣ ਆ ਖੇਲੋ ਇੰਡੀਆ ਦਾ ਇੱਕ ਪ੍ਰੋਜੈਕਟ ਲਿਆਉਣਾ ਹੈ ਜੰਡੇਆਲੇ ਗਰਾਊਂਡ ਦਾ ਸਟੇਡੀਅਮ ਜਿਹੜਾ ਆ ਉਹ ਆਲਮੋਸਟ ਅਸੀਂ ਉਹਦੇ ਤੇ ਵੀ ਕੰਮ ਕਰ ਰਹੇ ਆਂ ਔਰ ਪੰਜਾਬ ਐਡਡ ਦਾ ਹਸਪੀਟਲ ਜੰਡੇਆਲਾ ਗੁਰੂ ਦੇ ਵਿੱਚ ਉਹਦੇ ਤੇ ਵੀ ਕਾਰਵਾਈ ਜੜੀ ਆ ਔਰ ਅੰਭੀ ਜਾ ਚੁੱਕੀ ਆ ਨਗਰ ਕੰਪਲੈਕਸ ਟਾਣਾ ਵਿੱਚ ਚੱਲਣਾ ਕਿ ਜਿੱਥੇ ਉਹ ਮਤਲਬ ਕੀ ਕਾਰਨ ਰੁਕਣ ਕਾਤਾ ਜੀ ਜਿਹੜਾ ਜਨਰਲ ਦਾ ਬਾਈਪਾਸ ਸਵੇਰੇ ਤੋਂ ਕੱਢਿਆ ਗਿਆ ਉਹ ਇਹ ਨਹੀਂ ਜੀ ਕੋਈ ਨਹੀਂ ਚੱਲ ਰਿਹਾ ਹੈ ਬਾਈਪਾਸ ਥੋੜਾ ਜਿਹਾ ਫੋਰੈਸਟ ਦੀ ਹੈਗੀ ਸੀਗੀ ਸਾਡੀ ਅਪਰੂਵਲ ਉਹ ਉਹ ਵੀ ਸਾਨੂੰ ਮਿਲ ਚੁੱਕੀ ਆ ਉਹ ਜਲਦ ਆਪਾਂ ਉਹਨੂੰ ਬਾਈਪਾਸ ਜਿਹੜਾ ਉਹ ਚਾਲੂ ਹੋ ਜਾਣਾ ਨਗਰ ਨਿਗਮ ਦੇ ਚੋਣਾਂ ਦੇ ਜਿੱਤ ਦੇ ਦੇਖੋ ਨਗਰ ਨਿਗਮ ਚੋਣਾਂ ਦੇ ਵਿੱਚ ਆ ਕਾਫੀ ਆਮ ਆਦਮੀ ਪਾਰਟੀ ਨੂੰ ਜਿਹੜੀ ਆ ਉਹ ਜਿੱਤ ਮਿਲੀ ਆ ਅਸੀਂ ਪਟਿਆਲਾ ਦੇ ਵਿੱਚ ਪੂਰੀ ਬਣਾ ਲਈ ਆ ਨਗਰ ਨਿਗਮ ਦੇ ਵਿੱਚ ਮੇਅਰ ਜਲੰਧਰ ਦੇ ਵਿੱਚ ਮੇਰੀ ਡਿਊਟੀ ਸੀਗੀ ਮੈਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਸੀਗੀ ਉੱਥੋਂ ਦੀ ਉੱਥੇ ਵੀ ਅਸੀਂ ਮਤਲਬ ਆਲਮੋਸਟ ਮੇਅਰ ਬਣਾ ਹੀ ਚੁੱਕੇ ਆ ਥੋੜਾ ਜਿਹਾ ਅਸੀਂ 85 ਦੇ ਵਿੱਚੋਂ 39 ਸੀਟਾਂ ਉਥੇ ਜਿਹੜੀਆਂ ਉਹ ਜਿੱਤ ਚੁੱਕੇ ਆਂ ਔਰ ਸਭ ਤੋਂ ਵੱਡੀ ਪਾਰਟੀ ਦੇ ਤੌਰ ਤੇ ਜਲੰਧਰ ਦੇ ਵਿੱਚ ਵੀ ਉੱਪਰੇ ਆਂ ਬਾਕੀ ਆ ਜਿਹੜੇ ਥੋੜੀ ਜਿਥੇ ਘੱਟ ਸੀਟਾਂ ਆਈਆਂ ਨੇ ਉਹਦਾ ਅਸੀਂ ਮੰਥਨ ਜਿਹੜਾ ਉਹ ਕਰ ਰਹੇ ਆਂ ਵੀ ਕੀ ਕਾਰਨ ਰਹੇ ਨੇ ਔਰ ਉਹਨਾਂ ਨੂੰ ਬਹੁਤ ਜਲਦ ਜਿਹੜਾ ਉਹ ਇੰਪਰੂਵ ਕਰਾਂਗੇ